ਡੇਰਾ ਦੁੱਧਾਤਾਰੀ ਬਾਬਾ ਬਸਾਉ ਜੀ ਪ੍ਰਬੰਧਕ ਕਮੇਟੀ ਪਿੰਡ ਰੂਪੋਵਾਲ ਵੱਲੋਂ ਗ੍ਰਾਮ ਪੰਚਾਇਤ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਡੇਰਾ ਦੁੱਧਾਤਾਰੀ ਬਾਬਾ ਬਸਾਉ ਜੀ ਨੂੰ ਸਮਰਪਿਤ 165ਵਾਂ ਛਿੰਜ ਮੇਲਾ 18 ਤੇ 19 ਸਤੰਬਰ ਨੂੰ ਸਰਪੰਚ ਪਰਮਜੀਤ ਕੌਰ ਅਤੇ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਢੇਸੀ ਦੀ ਅਗਵਾਈ ਹੇਠ ਕਰਵਾਇਆ ਜਾ ਰਿਹਾ ਹੈ ਛਿੰਜ ਮੇਲਾ ਨੂੰ ਸਫਲ ਬਣਾਉਣ ਲਈ ਅਮ ਮੀਟਿੰਗ ਕਮੇਟੀ ਪ੍ਰਧਾਨ ਗੁਰਦੀਪ ਸਿੰਘ ਦੀ ਅਗਵਾਈ ਹੇਠ ਡੇਰੇ ਵਿਖੇ ਹੋਈ ਇਸ ਮੌਕੇ ਛਿੰਜ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਗਿਆ ਇਸ ਮੌਕੇ ਸਰਪੰਚ ਪਰਮਜੀਤ ਕੌਰ कमेटी प्रधान गुरदीप सिंह, वाइस प्रधान परमिंदर राम कैशियर तलजीत टेसी, मनवीर सिंह पोगल, सोमपाल कुलविंदर सिंह गरेवाल पागराम, जनरल सेक्रेटरी संदीप विरदी पंच सिंह पंच स्टेज सेक्रेटरी जगदीश महेमी पंच जसविंदर टेसी, लेखराज पंच नरेंद्र कौर पंच नछर कौर डॉक्टर सुखदेव कुमार हरमेल सिंह कुलविंदर सिंह सराणा सुरिंदर सिंह हरविंदर सिंह सराना जसपाल महिमी, दर्शन सिंह तारा सिंह डेविड अमरजीत गरेवाल जसवीर सिंह गरेवाल सुरिंदर सिंह साब का सरपंच बलihar राम हरजीत सिंह तो इलावा वड्डी गिनती विच इलाका निवासी हाजिर सन मेरा गुप्ता हरी बाबा साउन दा चैने मेला जो के 18 19 तारीख नु सितंबर नु करा जावेगा इलाका वासी ग्राम प्रोजेक्ट अते एनआरआई राम जी सुगल ਐਸੋ ਬੇਲੀ ਦਾ ਰੰਗ ਦਾ ਖੰਡ ਪਾਟਾ ਲੜੀ ਤੇ ਸੁਧੂ ਕੀਤੀ ਆਵੇ 18 ਤਰੀਕ ਨੂੰ ਭੋਗ ਪਾਇਆ ਜਾਣਗੇ ਇਸ ਤੋਂ ਅਪਰੰਥ ਨਿਸ਼ਾਨ ਸਾਹਿਬ ਦੀ ਸ਼ਮਰ ਪਾਈ ਜਾਏਗੀ ਤੇ ਉਸ ਤੋਂ ਬਾਅਦ ਸਵੇਚਾਰ ਪ੍ਰੋਗਰਾਮ ਕਰਾਇਆ ਜਾਏਗਾ ਅਕਾ ਲਾਕਾ ਵਸੇ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਹਮ ਆਵਾ ਕੇ ਸੋਚ ਦੀ ਕਿਰਪਾਤਾ ਕਾ ਲਈ ਇਸ ਬੇਲੀ ਦੀਆਂ ਤੋਂ ਬਰਾ ਹੈ ਜਿਸ ਤਰ੍ਹਾਂ ਇਲਾਕਾ ਨਿਵਾਸੀ ਨੂੰ ਪਤਾ ਹੈ ਕਿ ਬਾਬਾ ਬਸੌਜੀ ਦੇ ਸਥਾਨਾਂ ਤੇ ਚੰਜ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਆ ਇਸ ਲੜੀ ਦੇ ਦੌਰਾਨ ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਜਿਸ ਦੇ ਵਿੱਚ ਪ੍ਰਧਾਨਗੀ ਸਰਪੰਚ ਪਰਮਜੀਤ ਕੌਰ ਦੀ ਪ੍ਰਧਾਨਗੀ ਹੇਠ ਪੋਸਟਰ ਰਿਲੀਜ਼ ਕੀਤਾ ਗਿਆ ਜਿਸ ਵਿੱਚ ਸਾਰੇ ਪ੍ਰੋਗਰਾਮ ਲਿਖੇ ਗਏ ਆ ਜਿਹੜਾ ਇਸ ਪੋਸਟਰ ਦੇ ਵਿੱਚ ਦਿੱਤੇ ਗਏ ਲਗਭਗ ਸਾਰੇ ਪ੍ਰੋਗਰਾਮ ਅਟੈਂਪਟ ਕੀਤੇ ਜਾਣਗੇ ਇਸ ਤੋਂ ਇਲਾਵਾ ਉਪੋਗਾਂ ਤੋਂ ਉਪਰੰਤ ਰੰਗਾਰੰਗ ਪ੍ਰੋਗਰਾਮ ਰੰਗਾਰੰਗ ਪ੍ਰੋਗਰਾਮ ਤੋਂ ਬਾਅਦ ਸ਼ੈੰਜ ਦਾ ਪੈਡ ਜਿਹੜਾ ਕੱਢਿਆ ਜਾਊਗਾ ਜਿਸ ਵਿੱਚ ਲਗਭਗ 500 ਪਹਿਲਵਾਨ ਆਪਣੇ ਹਾਂ ਦਾ ਪੇਸ਼ ਕਰਨਗੇ ਇਸ ਤੋਂ ਇਲਾਵਾ 20 ਤਰੀਕ ਨੂੰ ਸਾਡੇ ਕੋਲ ਤਵੀਆਂ ਦਾ ਮੇਲਾ ਲਾਇਆ ਜਾਊਗਾ ਇਸ ਵਿੱਚ ਦੋਨੇ ਤਰ੍ਹਾਂ ਦੇ ਟਰੈਕਟਰ ਜੁੜੇ ਜਾਣਗੇ ਸੈਂਪਲ ਅਤੇ ਜਗਾੜੂ ਟਰੈਕਟਰ ਇਸ ਤੋਂ ਇਲਾਵਾ ਸਾਡੇ ਕੋਲ ਹਲਟਾਂ ਦੀਆਂ ਲਾਹੌਰਾਂ ਵੀ ਹੋਣਗੀਆਂ ਜਿਸ ਵਿੱਚ ਹਲਟਾਂ ਦੇ ਡੌਣਾ ਕਰਾਈਆਂ ਜਾਣਗੀਆਂ ਗਰੇਵਾਲ ਪਰਿਵਾਰ ਵੱਲੋਂ 21 ਤਰੀਕ ਨੂੰ ਇਸੇ ਸਥਾਨਾਂ ਤੇ ਡੌਣਾ ਕਰਵਾਈਆਂ ਜਾਣਗੀਆਂ ਇਸ ਤੋਂ ਇਲਾਵਾ ਸਾਡੇ ਕੋਲ ਪੁੱਜ ਰਹੇ ਇਨਾਮ ਜਿਹੜੇ ਆ ਬੜੇ ਪੁੱਜ ਗਏ ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਜਿਹੜੀ ਆ ਥਾਰ ਗੱਡੀ ਦਿੱਤੀ ਜਾਊਗੀ ਇਹ ਇਹ ਮਨਜੀਤ ਸਿੰਘ ਢੇਸੀ ਦੇ ਪਰਿਵਾਰ ਵੱਲੋਂ ਦਿੱਤੀ ਜਾਣੀ ਹੈ ਇਸ ਤੋਂ ਇਲਾਵਾ 4 ਐਨਫੀਲਡ ਮੋਟਰਸਾਈਕਲ 200 ਸਪਲੈਂਡਰ ਇਹ ਪਿਛੋਟੀ ਅਤੇ ਇੱਕ 1.5 ਲੱਖ ਦੀ ਕੁੱਸਤੀ ਇਸ ਤੋਂ ਇਲਾਵਾ ਹੋਰ ਸਾਡੀ ਕਮੇਟੀ ਵੱਲੋਂ ਦਿਲਖਿਚ ਮੇ ਨਾਮ ਦਿੱਤੇ ਜਾਣਗੇ ਇਸ ਲਈ ਸਾਰੇ ਇਲਾਕਾ ਨਿਵਾਸੀਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਪਣੇ ਆਪਣਾ ਆਪਣੇ ਕੰਮਕਾਰਾਂ ਨੂੰ ਛੱਡਦੇ ਹੋਏ ਇਸ ਮੇਲੇ ਨੂੰ ਰੌਣਕ ਨੂੰ ਬਣਾਓ ਵੇਰਾ ਦੁੱਧਾਤਾਰੀ ਬਾਬਾ ਬਸਾਉ ਜੀ ਦਾ 165ਵਾਂ ਚਲਾਨਾ ਛੰਜ ਮੇਲਾ ਬੜੀ ਧੂਮ-ਤਾਮ ਨਾਲ ਪਿੰਡ ਰੁਕਵਾਲ ਵਿਖੇ ਮਨਾਇਆ ਜਾ ਰਿਹਾ ਹੈ ਜਿਸ ਦੀ ਰਮਪਤਾ ਕੱਲ ਟਮਕ ਦੇ ਵਜਾ ਕੇ ਸ਼ੁਰੂ ਕੀਤੀ ਗਈ ਹੈ ਤੇ ਉਸ ਤੋਂ ਬਾਅਦ 14 ਤਰੀਕ ਨੂੰ ਸ਼੍ਰੀ ਅਖੰਡ ਪਾਤਸ਼ਾਹਬ ਦੀ ਪਹਿਲੀ ਲੜੀ ਆਰੰਭ ਕਰਾਈ ਜਾਊਗੀ 16 ਨੂੰ ਭੋਗ ਪਾਏ ਜਾਣਗੇ ਉਸ ਤੋਂ ਬਾਅਦ ਦੂਜੀ ਲੜੀ ਫਿਰ 16 ਨੂੰ ਆਰੰਭ ਕਰਾ ਕੇ 18 ਨੂੰ ਭੋਗ ਪਾਏ ਜਾਣ ਦੇ ਅਪਰੰਤ ਢਾਡੀ ਦਰਬਾਰ ਲੱਗੇਗਾ ਉਸ ਤੋਂ ਬਾਅਦ ਸੱਭਿਆਚਾਰਕ ਪ੍ਰੋਗਰਾਮ ਲੱਗੇਗਾ ਜਿਸ ਵਿੱਚ ਗੁਰਵੀਰ ਸਿੱਧੂ ਤੇ ਅਮਨ ਬੈਰਕ ਆਪਣਾ ਰੰਗਾਂ ਰੰਗ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਬਾਅਦ ਬਾਬਾ ਜੀ ਦਾ ਪੈੜ ਕੱਢਿਆ ਜਾਊਗਾ 3 ਵਜੇ ਰਾਤ ਨੂੰ ਸੁੱਖ ਆਰਾਮ ਸਰੋਏ ਦਾ ਡਰਾਮਾ ਹੋਵੇਗਾ 19 ਤਰੀਕ ਨੂੰ ਗਲਾਬ ਸਿੱਧੂ ਆਪਣਾ ਪ੍ਰੋਗਰਾਮ ਪੇਸ਼ ਕਰਨਗੇ ਉਸ ਤੋਂ ਬਾਅਦ ਬ੍ਰਾਂਖ 2 ਵਜੇ ਅਨਾਮੀ ਪਹਿਲਵਾਨ ਪਹੁੰਚਣਗੇ ਜਿਸ ਵਿੱਚ ਪਹਿਲਾ ਨਾਮ ਥਾਰ ਗੁਰਪ੍ਰਿੰਤ ਢੇਸੀ ਪੁੱਤਰ ਮਨਜੀਤ ਸਿੰਘ ਢੇਸੀ 4 ਬੁਲਟ 2 ਸਪਲੈਂਡਰ 1 ਪਲਾਟਨਾ ਨਾਮ ਦਿੱਤਾ ਜਾਵੇਗਾ ਤੇ ਉੱਚ ਕੋਟੀ ਦੇ ਪਹਿਲਵਾਨ ਪਹੁੰਚਣਗੇ ਰਾਤ ਨੂੰ शिंदे भाई ਆਪਣਾ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ ਹਮ ਹੋ ਕੇ ਪਹੁੰਚਣ ਤੇ ਇਹ ਮੇਲਾ ਸਰਪੰਚ ਪਰਮਜੀਤ ਕੌਰ ਤੇ ਪ੍ਰਧਾਨ ਗੁਰਦੀਪ ਸਿੰਘ ਦੀ ਰਹਿਨਮਾਈ ਹੇਠ ਹੋ ਰਿਹਾ ਹੈ ਅੱਜ ਤੁਨ ਤੁਨ ਬਾਬਾ ਬਸਾਉ ਜੀ ਦੇ ਸਥਾਨਾਂ ਤੇ ਇਕੱਤਰਤ ਪਿੰਡ ਦੇ ਨੌਜਵਾਨ ਵੀਰ ਪ੍ਰਧਾਨ ਸਾਡੇ ਵੀਰ ਇਕੱਤਰ ਹੋਏ ਨੇ ਜਿਨ੍ਹਾਂ ਵਿੱਚ ਗ੍ਰਾਮ ਪੰਚਾਇਤ ਦੇ ਮੁੱਖ ਮੁਖੀ ਸਾਡੀ ਬੀਬਾ ਕਰਮ ਪਰਮਜੀਤ ਜੀ ਟੀਸੀ ਤੇ ਉਹਨਾਂ ਦੇ ਹਸਬੰਦ ਪ੍ਰਧਾਨ ਛੰਝ ਮੇਲਾ ਕਮੇਟੀ ਦੇ ਸਰਦar ਗੁਰਦੀਪ ਸਿੰਘ ਜੀ ਟੀਸੀ ਚੇਚੇ ਤੌਰ ਤੇ ਸਾਰੇ ਪਿੰਡ ਦਾ ਇਕੱਠ ਕਰਕੇ ਪਿੰਡ ਦੇ ਮੇਲੇ ਦੀ ਤਿਆਰੀ ਸ਼ੁਰੂ ਕਰ ਦਿੱਤੀ ਆ ਇਹ ਦੋ ਰੋਜ਼ਾ ਛੰਝ ਮੇਲਾ ਹਰੇਕ ਸਾਲ ਦੀ ਤਰ੍ਹਾਂ ਅਸੀਂ ਸਮੰਧ ਆਏ 165 ਮਾ ਛੰਝ ਮੇਲਾ ਆ ਜਿਹਦੇ ਵਿੱਚ ਉੱਤਰੀ ਭਾਰਤ ਦੇ 165 ਪਹਿਲਵਾਨ ਇੱਥੇ ਹਿੱਸਾ ਲੈਣਗੇ ਅਸੀਂ ਸਾਰੇ ਪਹਿਲਵਾਨਾਂ ਨੂੰ ਉੱਚ ਕੋਟੀ ਦੇ ਇਨਾਮ ਦੇਵਾਂਗੇ ਪਹਿਲਾ ਨਾਮ ਜਿਵੇਂ ਸਾਡੇ ਮਾਸਬ ਜੀ ਨੇ ਸਾਰੇ ਡਿਟੇਲਸ ਦੱਸ ਦਿੱਤਾ ਆ ਪਹਿਲਾ ਇਨਾਮ ਥਾਰ ਗੱਡੀ ਆ ਉਸ ਪਹਿਲਵਾਨ ਨੂੰ ਦੇ ਦੇਣੀ ਆ ਜਿਹੜਾ ਪਹਿਲਵਾਨ ਇਥੋਂ ਪਟਕਾ ਲੈ ਜੂ ਬਾਕੀ ਹੋਰ 3 ਐਂਡ 4 ਐਂਫੀਲਡ ਆ ਪ੍ਰੋਟੀਨਾ ਆ ਹੋਰ ਮੋਟਰਸਾਈਕਲ ਆ ਨਕਦੀ ਇਨਾਮ ਆ ਮੈਂ ਸਮਝਦਾ ਮੈਂ ਕਿ ਦਿਲ ਖਿੱਚ ਮੇ بڑے ਇਨਾਮ ਆ ਇਹਦੇ ਨਾਲ ਹੀ ਮੈਂ ਨਗਰ ਨਿਵਾਸੀਆਂ ਦਾ ਤੇ ਪਿੰਡ ਦੀ ਸੰਜ ਮੇਲਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਆ ਕਿ ਜਿਹੜੇ ਆਪਣੇ ਇਥੇ ਆਪਣਾ ਧਰਮ ਸਮਝ ਗਏ ਇਹ ਮੇਲੇ ਦੀ ਪੂਰੀ ਤਿਆਰੀ ਜੁੱਟ ਗਏ ਨੇ ਅਸੀਂ ਬਾਬਾ ਜੀ ਤੋਂ ਅਸ਼ੀਰਵਾਦ ਮੰਗਦੇ ਆ ਇਕਸ ਮੇਲੇ ਦੀ ਤਿਆਰੀ ਨੂੰ ਪੂਰ ਜੋਰ ਐ ਸਿਰੇ ਚੜਾ ਜਾਵੇ ਇਹਦੇ ਵਿੱਚ ਮੈਂ ਉੱਚ ਸਭ ਤੋਂ ਉੱਚੇ ਤੌਰ ਤੇ ਐਨਆਰਵੀਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਇਹਨਾ ਮੇਲਾ ਇੱਥੇ ਤੱਕ ਪਹੁੰਚ ਗਿਆ ਹੈ ਮੈਂ ਸੰਗਾਇਤ ਪੁਤਰੀ ਭਰਤ ਦਾ ਸਭ ਤੋਂ ਉੱਚਾ ਮੇਲਾ ਆ ਵੱਡਾ ਤੇ ਅਨਾਮੀ ਮੇਲਾ ਆ ਜਿਹਦੇ ਵਿੱਚ ਪੁਤਰੀ ਭਰਤ ਦੇ ਟੋਪ ਦੇ ਪਹਿਲਵਾਨ ਇਸਾ ਲੈਂਦੇ ਨੇ ਅਸੀਂ ਕਿਸੇ ਪਹਿਲਵਾਨ ਨੂੰ ਉੱਥੇ ਨਰਾਸ਼ ਨਹੀਂ ਜਾਣ ਦਿੰਦੇ ਮੈਂ ਆਸ ਕਰਦਾ ਹਾਂ ਕਿ ਜਿਵੇਂ ਮਾਸਟਰ ਜੀ ਨੂੰ ਪਤਾ ਆ ਕਿ ਸਾਡੇ ਕੋਲ 20 30 ਤੱਕ ਅਨਾਮ ਵੀ ਗੱਡੀਆਂ ਪਹੁੰਚ ਗਈਆਂ ਆ ਹੋਰ ਬੜੇ ਨਾਮ ਆ ਇਹ ਬਾਬਾ ਬਜਾਪ ਦੀ ਨਗਰੀ ਦੇ ਵਿੱਚ ਪਾਪਾ ਜੀ ਦਾ ਅਸ਼ੀਰਵਾਦ ਆ ਜਿਹੜਾ ਕਿ ਮੈਂ ਸਮਝਦਾ ਕਿ ਇਹ ਸ਼ੈਨੇਲੇ ਨੂੰ ਪਾਗ ਲਾਊਗਾ ਅਖੀਰ ਵਿੱਚ ਮੈਂ ਲੰਬੇ ਚੌੜਾ ਨਾ ਕਰਦਾ ਹਾਂ ਦੱਸ ਦੇਣਾ ਚਾਹੁੰਦਾ ਅਸੀਂ ਨਗਰ ਵਾਲੇ ਇਲਾਕਾ ਨਿਵਾਸੀਆਂ ਨੂੰ ਖੁੱਲਾ ਸੱਦਾ ਦਿੰਦੇ ਆ ਕਿ ਵੀਰੋ ਭਰਾਓ ਇਸ ਨਗਰ ਤੇ 18-19 ਸਤੰਬਰ ਨੂੰ ਪਹੁੰਚੋ ਤੇ ਸ਼ੰਝ ਮੇਲੇ ਦੀ ਰੌਣਕ ਨੂੰ ਵਧਾਓ ਸਾਰਿਆਂ ਦਾ ਦਿਲੋਂ ਧੰਨਵਾਦ ਕਰਾਂਗੇ ਜੀ ਆਇਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ